ਵੇਖੋ ਠਾਠਾ ਮਾਰਦਾ ਸਤਲੁਜ। ਸਤਲੁਜ ਦਰਿਆ ਦੇ ਸਾਰੇ ਗੇਟ ਇਸ ਵੇਲੇ ਰੋਪੜ ਹੈੱਡ ਤੇ ਖੋਲ੍ਹੇ ਹੋਏ ਨੇ। ਤਾਂ ਤੁਸੀਂ ਦੇਖੋ ਇਸ ਵੇਲੇ ਦੀ ਤਾਜ਼ਾ ਸਥਿਤੀ ਕੀ ਆ। ਅਗਰ ਰੋਪੜ ਇਲਾਕੇ ਦਾ ਜ਼ਿਕਰ ਕਰਾਂ ਤਾਂ ਹਾਲਾਤ ਅੰਡਰ ਕੰਟਰੋਲ ਹੈ, ਪਰ ਜਿਵੇਂ ਹੀ ਪਾਣੀ ਦੇ ਵਿੱਚ ਇਜ਼ਾਫਾ ਹੋਏਗਾ ਤੇ ਪਾਣੀ ਹੇਠਲੇ ਇਲਾਕਿਆਂ ਵੱਲ ਵਧੇਗਾ ਤਾਂ ਖਤਰਾ ਵੱਧ ਸਕਦਾ। ਤੁਸੀਂ ਸਤਲੁਜ ਦੀਆਂ ਲਹਿਰਾਂ ਵੇਖੋ, ਇਹ ਲਹਿਰਾਂ ਨਹੀਂ ਪੰਜਾਬੀਆਂ ਦੇ ਲਈ ਚਿੰਤਾ ਹੈ। ਇਹ ਚਿੰਤਾ ਦੀਆਂ ਲਹਿਰਾਂ ਨੇ ਜੋ ਪਾਣੀ ਬਣ ਕੇ ਅੱਗੇ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਹ ਠਾਠਾ ਮਾਰਦਾ ਸਤਲੁਜ ਦੇਖੋ ਕਿਸ ਤਰ੍ਹਾਂ ਆਫਤ ਬਣ ਕੇ ਅੱਗੇ ਵਧਦਾ ਹੋਇਆ ਨਜ਼ਰ ਆ ਰਿਹਾ।